ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। IRCC ਸਾਲ ਦੇ ਪਹਿਲੇ express entry ਡਰਾਅ ਵਿੱਚ ਉਮੀਦਵਾਰਾਂ ਨੂੰ ਸੱਦਾ ਦਿੰਦਾ ਹੈ। Immigration, Refugee and Citizenship Canada IRCC ਨੇ ਪ੍ਰੋਵਿੰਸ਼ੀਅਲ ਨਾਮਜ਼ਦ programme PNP express entry draw ਵਿੱਚ ਅਪਲਾਈ ਕਰਨ ਲਈ ITA ਦੇ ਹੋਰ ਸੱਦੇ ਜਾਰੀ ਕੀਤੇ ਨੇ। ਵਿਭਾਗ ਨੇ 793 ਦੇ ਘੱਟੋ-ਘੱਟ ਵਿਆਪਕ ਰੈਂਕਿੰਗ ਸਿਸਟਮ CRS score ਵਾਲੇ ਉਮੀਦਵਾਰਾਂ ਨੂੰ 471 ITA ਜਾਰੀ ਕਰ ਦਿੱਤੇ ਨੇ। ਅੱਜ ਦੇ ਡਰਾਅ ਸਾਲ ਦੀ ਪਹਿਲੀ ਐਕਸਪ੍ਰੈਸ ਐਂਟਰੀ ਚੋਣ ਹੈ ਅਤੇ ਦਸੰਬਰ ਦੇ ਦੋ PNP draw ਅਤੇ ਇੱਕ ਫ੍ਰੈਂਚ ਭਾਸ਼ਾ ਦੀ ਮੁਹਾਰਤ ਡਰਾਅ ਤੋਂ ਬਾਅਦ ਪਿਛਲੇ ਮਹੀਨੇ ਇਮੀਗ੍ਰੇਸ਼ਨ ਵਿਭਾਗ ਨੇ ਉਮੀਦਵਾਰਾਂ ਨੂੰ ਕੁੱਲ 2561 ITA ਜਾਰੀ ਕੀਤੇ। IRCC ਨੇ ਮੁੱਖ ਤੌਰ ਤੇ 2024 ਵਿੱਚ Canadian Experience Class CEC program PNP ਉਮੀਦਵਾਰ ਅਤੇ ਫ੍ਰੈਂਚ ਭਾਸ਼ਾ ਸ਼੍ਰੇਣੀ ਦੇ ਉਮੀਦਵਾਰਾਂ ਨੂੰ ਸੱਦਾ ਦੇਣ ਦੇ ਪੈਟਰਨ ਨੂੰ ਮੰਨਿਆ ਤੇ ਇਮੀਗ੍ਰੇਸ਼ਨ ਵਿਭਾਗ ਨੇ ਇਹਨਾਂ ਤਿੰਨਾਂ ਚੋਣਾਂ ਤੇ ਦੂਜਿਆਂ ਨਾਲੋਂ ਜ਼ਿਆਦਾ ਜ਼ੋਰ ਦਿੱਤਾ ਹੈ ਅਤੇ ਅਜਿਹਾ ਕਰਨਾ ਜਾਰੀ ਰੱਖਣ ਦੀ ਉਮੀਦ ਜਾਰੀ ਕੀਤੀ ਜਾ ਸਕਦੀ ਹੈ 2025 ਦੇ ਵਿੱਚ। ਫ੍ਰੈਂਚ ਭਾਸ਼ਾ ਦੀ ਮੁਹਾਰਤ ਵਾਲੇ ਉਮੀਦਵਾਰ ਉਹਨਾਂ ਉਮੀਦਵਾਰਾਂ ਦੇ ਨਾਲ-ਨਾਲ ਜਿਨ੍ਹਾਂ ਕੋਲ ਹੈਲਥ ਕੇਅਰ ਅਤੇ ਵਪਾਰਕ ਕਿੱਤਿਆਂ ਦੇ ਪੇਸ਼ੇਵਰ ਤਜਰਬਾ ਹੈ, ਐਕਸਪ੍ਰੈਸ ਐਂਟਰੀ ਦੇ ਤਹਿਤ IRCC federal ਆਰਥਿਕ ਤਰਜੀਹਾਂ ਸ਼੍ਰੇਣੀ ਬਣਾਉਂਦੇ ਨੇ, ਜਿਵੇਂ ਕਿ ਨਵੀਆਂ ਇਮੀਗ੍ਰੇਸ਼ਨ ਪੱਧਰਾਂ ਦੀ ਯੋਜਨਾ ਵਿੱਚ ਵਿਸਤ੍ਰਿਤ ਕੀਤਾ ਗਿਆ। ਇਸ ਦੌਰਾਨ CEC ਅਤੇ PNP ਅਤੇ ਸੰਭਾਵਿਤ ਤੌਰ ਤੇ ਦੋ ਹੋਰ ਐਕਸਪ੍ਰੈਸ ਐਂਟਰੀ ਪ੍ਰੋਗਰਾਮਾਂ ਦੇ ਉਮੀਦਵਾਰਾਂ ਦੇ ਅਧੀਨ ਉਮੀਦਵਾਰ ਇਨ ਕੈਨੇਡਾ ਫੋਕਸ ਸ਼੍ਰੇਣੀ ਬਣਾਉਂਦੇ ਨੇ। ਘੱਟੋ-ਘੱਟ ਆਉਣ ਵਾਲੇ ਸਾਲ ਦੇ ਐਕਸਪ੍ਰੈਸ ਐਂਟਰੀ ਦੇ ਤਹਿਤ IRCC ਦਾਖਲੇ ਅਲਾਟਮੈਂਟ 1,24,680 ਲੈਂਡਲਾਰਡਜ਼ ਦੀ ਵੱਡੀ ਬਹੁਗਿਣਤੀ ਤੇ ਇਹਨਾਂ ਦੋਵਾਂ ਸ਼੍ਰੇਣੀਆਂ ਤੇ ਕਬਜ਼ਾ ਕਰਨ ਦੀ ਉਮੀਦ ਹੈ। 2024 ਵਿੱਚ express entry ਡਰਾਅ ਦਾ ਸੰਖੇਪ। 16 ਦਸੰਬਰ ਨੂੰ ਨਾਮਜ਼ਦ ਪ੍ਰੋਗਰਾਮ 1085। ਐਕਸਪ੍ਰੈਸ ਐਂਟਰੀ ਕੀ? express entry ਇੱਕ ਬਿਨੈਕਾਰ ਪ੍ਰਬੰਧਨ ਪ੍ਰਣਾਲੀ ਦੇ ਸੰਘੀ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮਾਂ ਦੀ ਨਿਗਰਾਨੀ ਕਰਦਾ। Federal Skilled Worker Program FSWP, Federal Skilled Trade Program FSTP ਅਤੇ CEC। ਸੰਕੇਤਿਕ ਤੌਰ ਤੇ ਇਹਨਾਂ ਤਿੰਨਾਂ ਪ੍ਰੋਗਰਾਮ ਕੈਨੇਡਾ ਲਈ ਸਭ ਤੋਂ ਆਰਥਿਕ ਇਮੀਗ੍ਰੇਸ਼ਨ ਮਾਰਗ ਨੂੰ ਬਣਾਉਂਦੇ ਨੇ। ਐਕਸਪ੍ਰੈਸ ਐਂਟਰੀ ਦੇ ਤਹਿਤ ਵਿਚਾਰੇ ਜਾਣ ਲਈ ਆਉਣ ਵਾਲੇ ਐਕਸਪ੍ਰੈਸ ਐਂਟਰੀ ਪੂਲ ਵਿੱਚ ਇੱਕ ਉਮੀਦਵਾਰ ਪ੍ਰੋਫਾਈਲ ਜਮ੍ਹਾਂ ਕਰਾਉਣਾ ਚਾਹੀਦਾ, ਜਿੱਥੇ ਉਹਨਾਂ ਨੂੰ CRS ਦੇ ਅਨੁਸਾਰ ਦਰਜਾ ਦਿੱਤਾ ਜਾਵੇ। ਹਰੇਕ ਯੋਗ ਉਮੀਦਵਾਰ ਮਨੁੱਖੀ ਪੂੰਜੀ ਦੇ ਕਾਰਕਾਂ ਜਿਵੇਂ ਕਿ ਸਿੱਖਿਆ, ਉਮਰ, ਕੰਮ ਦਾ ਤਜਰਬਾ ਆਦਿ ਦੇ ਆਧਾਰ ਤੇ CRS score ਪ੍ਰਾਪਤ ਕਰਦਾ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।